ਸੋ ਅਰਦਾਸ ਸ਼ਬਦ ਜਿਹੜਾ ਹੈ, ਇਹ ਸਮ ਸੋਚ ਕੇ ਦੇਖੋ, ਪ੍ਰਸ਼ਾਦ ਵਰਗਾ ਨਹੀਂ ਲੱਗਦਾ ਜਿੱਦਾਂ ਮਹਾਰਾਜ ਦਾ ਪ੍ਰਸ਼ਾਦ ਮਿਲਿਆ। ਤੁਹਾਨੂੰ ਖੁਸ਼ੀ ਦੇ ਵਿੱਚ ਸਬਰ ਵੀ ਸਿਖਾਉਂਦੀ ਹੈ, ਕਿਉਂਕਿ ਜਦੋਂ ਅਸੀਂ ਬਹੁਤ ਵੱਡੀ ਕੋਈ ਖੁਸ਼ੀ ਹਾਸਲ ਕਰ ਲੈਂਦੇ ਹਾਂ ਨਾ, ਸਾਡੇ ਅੰਦਰ ਹੰਕਾਰ ਨਾ ਆ ਜੇ, ਸਾਡੇ ਅੰਦਰ ਪ੍ਰਾਪਤੀ ਦਾ ਗੁਮਾਨ ਨਾ ਆ ਜੇ, ਉਦੋਂ ਸਾਨੂੰ ਅਰਦਾਸ ਨਿਮਾਣਾ ਹੋਣਾ ਵੀ ਸਿਖਾਉਂਦੀ ਹੈ ਕਿ ਝੁਕ ਜਾਓ। ਤੇ ਜਦੋਂ ਅਸੀਂ ਪਹਿਲੋਂ ਹੀ ਡਿੱਗੇ ਹੋਏ ਹਾਂ, ਉਦੋਂ ਅਰਦਾਸ ਸਾਨੂੰ ਖੜਾ ਹੋਣਾ ਸਿਖਾਉਂਦੀ ਹੈ। ਡਿੱਗਿਆਂ ਨੂੰ ਖੜਾ ਕਰ ਦਿੰਦੀ ਹੈ, ਅਸਮਾਨੀ ਚੜ੍ਹਦਿਆਂ ਨੂੰ ਜ਼ਮੀਨ ਤੇ ਲੈ ਆਉਂਦੀ ਵੀ ਨਹੀਂ, ਇੱਥੇ ਰਹੋ। ਅਕਾਲ ਪੁਰਖ ਨੇ ਕਿਰਦਾਰ ਬਖਸ਼ਿਆ ਕਿ ਜਦੋਂ ਮੰਗਣਾ ਆਪਣੇ ਲਈ ਨਹੀਂ ਮੰਗਣਾ, ਸਰਬਤ ਲਈ ਮੰਗਣਾ। ਔਰ ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਅਸੀਂ ਪਰਮਾਤਮਾ ਕੋਲੋਂ ਚੀਜ਼ਾਂ ਮੰਗਣ ਜਾਂਦੇ ਹਾਂ ਨਾ, ਮਟੀਰੀਅਲਿਸਟਿਕ ਚੀਜ਼ਾਂ, ਉਹ ਅਰਦਾਸ ਅਰਦਾਸ ਨਹੀਂ ਹੁੰਦੀ ਕੰਪਲੀਟ। ਉਹ ਸਾਡੀਆਂ ਖੁਆਇਸ਼ਾਂ ਨੇ, ਉਹ ਸਾਡੀਆਂ ਇੱਛਾਵਾਂ ਨੇ, ਅਸੀਂ ਉਹ ਮੰਗਦੇ ਹਾਂ। ਅਰਦਾਸ ਹਮੇਸ਼ਾ ਜਿਹੜੀ ਦਿਲ ਤੋਂ ਆਏਗੀ ਨਾ, ਉਹਦੇ 'ਚ ਚੀਜ਼ਾਂ ਨਹੀਂ ਸ਼ਾਮਲ ਹੋਣਗੀਆਂ, ਉਹਦੇ 'ਚ ਸਕੂਨ ਭਰਿਆ ਹੋਏਗਾ। ਉਹ ਅਸੀਂ ਸਿਰਫ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ, ਆਪਣੀ ਕੌਮ ਲਈ, ਉਹ ਕੁੱਲ ਲੁਕਾਈ ਲਈ ਜਦੋਂ ਮੰਗਦੇ ਹਾਂ ਨਾ, ਅਮਨ, ਸ਼ਾਂਤੀ, ਸੁੱਖ, ਸਕੂਨ ਮੰਗਦੇ ਹਾਂ, ਉਹ ਅਸਲ ਅਰਦਾਸ ਹੈ। ਜਦੋਂ ਸਭ ਕਹਿ ਰਹੇ ਸੀ ਕਿ ਜੰਗ ਦੇ ਮੈਦਾਨ 'ਚ ਜਾਣ ਲੱਗਿਆਂ ਵੀ ਅਰਦਾਸ ਕੀ ਕਰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ 'ਚੋਂ ਦੁਸ਼ਮਣ ਵੀ ਆਉਂਦਾ ਹੈ ਜਿਹਦੇ ਨਾਲ ਜੰਗ ਲੜਨ ਚੱਲੇ ਆ, ਉਹਦਾ ਵੀ ਭਲਾ ਮੰਗ ਕੇ ਤੁਰਦੇ ਆ। ਔਰ ਅਸੀਂ ਸਿਰਫ ਮੰਗਦੇ ਨਹੀਂ, ਫਿਰ ਸਾਬਤ ਵੀ ਕਰਦੇ ਆ ਕਿ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆ ਇੱਕ ਪਾਸੇ ਆਪਣੇ ਸਿੰਘ ਜ਼ਖਮੀ ਪਏ ਨੇ, ਉਧਰ ਮੁਗਲਾਂ ਦੇ ਢੇਰ ਲੱਗੇ ਪਏ ਨੇ, ਉਦੋਂ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਪਹਿਰਾ ਕੌਣ ਦਿੰਦਾ? ਭਾਈ ਕਨ੍ਹਈਆ ਜੀ। ਸੋ ਅਰਦਾਸ ਸ਼ਬਦ ਜਿਹੜਾ ਹੈ, ਇਹ ਸਮ ਸੋਚ ਕੇ ਦੇਖੋ, ਪ੍ਰਸ਼ਾਦ ਵਰਗਾ ਨਹੀਂ ਲੱਗਦਾ ਜਿੱਦਾਂ ਮਹਾਰਾਜ ਦਾ ਪ੍ਰਸ਼ਾਦ ਮਿਲਿਆ ਹੁੰਦਾ। ਇਹ ਜ਼ਿਹਨੀ ਪ੍ਰਸ਼ਾਦ ਹੈ। ਇੱਕ ਤਾਂ ਕੜਾਹ ਪ੍ਰਸ਼ਾਦ ਮਿਲਦਾ ਜਿਹੜਾ ਅਸੀਂ ਛਕਦੇ ਹਾਂ, ਇਹ ਸਾਡਾ ਜ਼ਿਹਨ ਦਾ, ਸਾਡੀ ਸੋਚ ਦਾ ਇੱਕ ਪ੍ਰਸ਼ਾਦ ਹੈ ਜਿਹੜਾ ਸਾਨੂੰ ਸਰਸ਼ਾਰ ਕਰ ਦਿੰਦਾ ਦੁਨੀਆ ਦੀ ਹਰ ਸੈਟਿਸਫੈਕਸ਼ਨ ਦੇ ਨਾਲ, ਹਰ ਤਸੱਲੀ ਦੇ ਨਾਲ। ਅਰਦਾਸ ਤੁਹਾਨੂੰ ਖੁਸ਼ੀ ਦੇ ਵਿੱਚ ਸਬਰ ਵੀ ਸਿਖਾਉਂਦੀ ਹੈ, ਕਿਉਂਕਿ ਜਦੋਂ ਅਸੀਂ ਬਹੁਤ ਵੱਡੀ ਕੋਈ ਖੁਸ਼ੀ ਹਾਸਲ ਕਰ ਲੈਂਦੇ ਹਾਂ ਨਾ, ਸਾਡੇ ਅੰਦਰ ਹੰਕਾਰ ਨਾ ਆ ਜੇ, ਸਾਡੇ ਅੰਦਰ ਪ੍ਰਾਪਤੀ ਦਾ ਗੁਮਾਨ ਨਾ ਆ ਜੇ, ਉਦੋਂ ਸਾਨੂੰ ਅਰਦਾਸ ਨਿਮਾਣਾ ਹੋਣਾ ਵੀ ਸਿਖਾਉਂਦੀ ਹੈ ਕਿ ਝੁਕ ਜਾਓ। ਤੇ ਜਦੋਂ ਅਸੀਂ ਪਹਿਲੋਂ ਹੀ ਡਿੱਗੇ ਹੋਏ ਹਾਂ, ਉਦੋਂ ਅਰਦਾਸ ਸਾਨੂੰ ਖੜਾ ਹੋਣਾ ਸਿਖਾਉਂਦੀ ਹੈ। ਅਰਦਾਸ ਦੇ ਦੋ ਬੋਲ ਸਾਨੂੰ ਦੁਬਾਰਾ ਸਾਡੇ ਪੈਰਾਂ ਤੇ ਖੜਾ ਕਰ ਦਿੰਦੇ ਆ। ਇੰਨੀ ਅਦੁੱਤੀ ਸ਼ੱਕ ਤਾਕਤ ਹੈ, ਇੰਨੀ ਅਦੁੱਤੀ ਸ਼ਕਤੀ ਹੈ ਅਰਦਾਸ ਦੇ ਵਿੱਚ, ਡਿੱਗਿਆਂ ਨੂੰ ਖੜਾ ਕਰ ਦਿੰਦੀ ਹੈ, ਅਸਮਾਨੀ ਚੜ੍ਹਦਿਆਂ ਨੂੰ ਜ਼ਮੀਨ ਤੇ ਲੈ ਆਉਂਦੀ ਵੀ ਨਹੀਂ, ਇੱਥੇ ਰਹੋ, ਸਿਰਫ ਸ਼ੁਕਰਾਨਾ ਕਰੋ, ਗੁਮਾਨ ਨਾ ਕਰੋ। ਤੇ ਡਿੱਗੇ ਹੋਏ ਨੂੰ ਕਹਿੰਦੀ ਹੈ ਵਿਸ਼ਵਾਸ ਰੱਖੋ, ਵਾਹਿਗੁਰੂ ਤੇ ਟੇਕ ਰੱਖੋ, ਦੁਬਾਰਾ ਖੜੇ ਹੋਵਾਂਗੇ, ਦੁਬਾਰਾ ਤੁਰਾਂਗੇ, ਦੁਬਾਰਾ ਨੱਸਾਂਗੇ ਆਪਾਂ। ਔਰ ਜਿਸ ਤਰ੍ਹਾਂ ਸਿੱਧਵਾਂ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਅਰਦਾਸ ਇੱਕ ਸਿਰਫ ਸ਼ਬਦ ਨਹੀਂ, ਇੱਕ ਭਾਵਨਾ ਹੈ, ਇੱਕ ਫਲਸਫਾ ਹੈ, ਇੱਕ ਸਿਧਾਂਤ ਹੈ। ਉਸ ਤੋਂ ਵੀ ਵੱਡਾ ਸ਼ਬਦ ਅਰਦਾਸ ਸਾਡਾ ਕਿਰਦਾਰ ਹੈ ਜੋ ਵਾਹਿਗੁਰੂ ਨੇ ਸਾਨੂੰ ਬਖਸ਼ਿਆ ਹੈ। ਅਰਦਾਸ ਸਰਬੱਤ ਦੇ ਭਲੇ ਦੀ ਦੁਨੀਆ ਦੀ ਕਿਸੇ ਰੇਸ ਦੇ ਵਿੱਚ ਤੁਹਾਨੂੰ ਦੇਖਣ ਸੁਣਨ ਨੂੰ ਮਿਲੇਗੀ ਨਹੀਂ। ਇਹ ਕੁਦਰਤ ਸਾਨੂੰ ਵਾਹਿਗੁਰੂ ਅਕਾਲ ਪੁਰਖ ਨੇ ਕਿਰਦਾਰ ਬਖਸ਼ਿਆ ਕਿ ਜਦੋਂ ਮੰਗਣਾ ਆਪਣੇ ਲਈ ਨਹੀਂ ਮੰਗਣਾ, ਸਰਬੱਤ ਲਈ ਮੰਗਣਾ। ਔਰ ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਅਸੀਂ ਪਰਮਾਤਮਾ ਕੋਲੋਂ ਚੀਜ਼ਾਂ ਮੰਗਣ ਜਾਂਦੇ ਹਾਂ ਨਾ, ਮਟੀਰੀਅਲਿਸਟਿਕ ਚੀਜ਼ਾਂ, ਉਹ ਅਰਦਾਸ ਅਰਦਾਸ ਨਹੀਂ ਹੁੰਦੀ ਕੰਪਲੀਟ। ਉਹ ਸਾਡੀਆਂ ਖੁਆਇਸ਼ਾਂ ਨੇ, ਉਹ ਸਾਡੀਆਂ ਇੱਛਾਵਾਂ ਨੇ, ਅਸੀਂ ਉਹ ਮੰਗਦੇ ਹਾਂ। ਅਰਦਾਸ ਹਮੇਸ਼ਾ ਜਿਹੜੀ ਦਿਲ ਤੋਂ ਆਏਗੀ ਨਾ, ਉਹਦੇ 'ਚ ਚੀਜ਼ਾਂ ਨਹੀਂ ਸ਼ਾਮਲ ਹੋਣਗੀਆਂ, ਉਹਦੇ 'ਚ ਸਕੂਨ ਭਰਿਆ ਹੋਏਗਾ ਕਿ ਅਸੀਂ ਸਿਰਫ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ, ਆਪਣੀ ਕੌਮ ਲਈ, ਕੁੱਲ ਲੁਕਾਈ ਲਈ ਜਦੋਂ ਮੰਗਦੇ ਹਾਂ ਨਾ, ਅਮਨ, ਸ਼ਾਂਤੀ, ਸੁੱਖ, ਸਕੂਨ ਮੰਗਦੇ ਹਾਂ, ਉਹ ਅਸਲ ਅਰਦਾਸ ਹੈ। ਜਦੋਂ ਸਿੱਧਵਾਂ ਸਾਹਿਬ ਕਹਿ ਰਹੇ ਸੀ ਕਿ ਜੰਗ ਦੇ ਮੈਦਾਨ 'ਚ ਜਾਣ ਲੱਗਿਆਂ ਵੀ ਅਰਦਾਸ ਕੀ ਕਰਦੇ ਹਾਂ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ 'ਚੋਂ ਦੁਸ਼ਮਣ ਵੀ ਆਉਂਦਾ ਹੈ ਜਿਹਦੇ ਨਾਲ ਜੰਗ ਲੜਨ ਚੱਲੇ ਹਾਂ, ਉਹਦਾ ਵੀ ਭਲਾ ਮੰਗ ਕੇ ਤੁਰਦੇ ਹਾਂ। ਔਰ ਅਸੀਂ ਸਿਰਫ ਮੰਗਦੇ ਨਹੀਂ, ਫਿਰ ਸਾਬਤ ਵੀ ਕਰਦੇ ਹਾਂ ਕਿ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਆਪਣੇ ਸਿੰਘ ਜ਼ਖਮੀ ਪਏ ਨੇ, ਉਧਰ ਮੁਗਲਾਂ ਦੇ ਢੇਰ ਲੱਗੇ ਪਏ ਨੇ, ਉਦੋਂ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਪਹਿਰਾ ਕੌਣ ਦਿੰਦਾ? ਭਾਈ ਕਨ੍ਹਈਆ ਜੀ। ਉਹ ਜ਼ਖਮ ਆਪਣੇ ਸਿੰਘ ਦਾ ਜਦੋਂ ਮਲਮ ਨਾਲ ਭਰ ਦਿੰਦਾ, ਇਹ ਨਹੀਂ ਕਿ ਇੱਕ ਮੁਗਲ ਸਿਪਾਹੀ ਨੂੰ ਟੱਪ ਕੇ ਜਾ ਕੇ ਅਗਲੇ ਤੇ ਜਾਵੇ, ਪਹਿਲਾਂ ਉਹਦੇ ਵੀ ਮਰਹਮ ਲਾਉਂਦਾ, ਉਹਨੂੰ ਵੀ ਪਾਣੀ ਪਿਆਉਂਦਾ, ਉਹ ਸਾਬਤ ਕਰਦਾ ਕਿ ਸਾਡੇ ਮਾਲਕ ਨੇ ਸਾਨੂੰ ਕਿਰਦਾਰ ਦਿੱਤਾ ਸਰਬੱਤ ਦਾ ਭਲਾ। ਸੋ ਅਰਦਾਸ ਸਾਡੇ ਲਈ ਸਾਡੀ ਲਾਈਫ ਲਾਈਨ ਹੈ। ਅਰਦਾਸ ਅਸੀਂ ਬਚਪਨ ਚੋਂ ਸਿੱਖ ਜਾਂਦੇ ਹਾਂ। ਜਦੋਂ ਨਿੱਕੇ ਜਿਹੇ ਹੁੰਦੇ ਹਾਂ ਨਾ, ਜਾ ਕੇ ਸਾਡੇ ਮਾਂ ਪਿਓ ਸਾਡੇ ਸਿਰ ਤੇ ਛੋਟਾ ਜਿਹਾ ਇੱਕ ਪਟਕੀ ਬੰਨ੍ਹ ਕੇ ਜਾਂ ਨਿੱਕੀਆਂ ਬੱਚੀਆਂ ਤੇ ਸਿਰ ਤੇ ਇੱਕ ਕੱਪੜਾ ਰੱਖ ਕੇ ਸਾਨੂੰ ਨਾਲ ਖੜ੍ਹੇ ਕਰ ਲੈਂਦੇ ਨੇ, ਉਦੋਂ ਅਸੀਂ ਸਿਰਫ ਸੁਣ ਰਹੇ ਹੁੰਦੇ ਹਾਂ, ਅਰਦਾਸ ਦੇ ਮਾਅਨੇ ਨਹੀਂ ਪਤਾ ਹੁੰਦੇ, ਪਰ ਜੋ ਸਾਡੇ ਅੰਦਰ ਫੀਡ ਹੋ ਰਿਹਾ ਹੁੰਦਾ ਨਾ, ਜੋ ਸਾਡੇ ਜ਼ਿਹਨ 'ਚ ਜਾ ਰਿਹਾ, ਜੋ ਸਾਡੀ ਫਲੋਪੀ 'ਚ ਸੈੱਟ ਹੋ ਰਿਹਾ, ਉਹ ਸਾਡਾ ਕਿਰਦਾਰ ਬਣਾਉਂਦਾ।